ਪੀਰਾਂ ਫਕੀਰਾਂ ਦੀ ਨਗਰੀ ਚੈਨਲ ਤੇ ਅੱਜ ਮਾਤਾ ਮਦਾਨ ਵਾਲੀ ਦਾ ਜੋ ਕਿ ਸਿੱਧ ਮੰਤਰ ਲੈ ਕੇ ਹਾਜ਼ਰ ਹੋਏ ਹਾਂ। ਮਾਤਾ ਮਦਾਨ ਵਾਲੀ ਜੋ ਕਿ ਜਿਨ੍ਹਾਂ ਨੂੰ ਮਾਤਾ ਮਦਾਨਣ ਵੀ ਕਿਹਾ ਜਾਂਦਾ ਹੈ। ਸੋ ਦੋਸਤੋ, ਇਹਨਾਂ ਦੀ ਸਿੱਧੀ ਕਰਨੇ ਦੇ ਲਈ ਇਕਤਾਲੀ ਦਿਨ ਦਾ ਸਮਾਂ ਲੱਗੇਗਾ, ਲੇਕਿਨ ਗੱਲ ਇਹ ਹੈ ਕਿ ਇਹੋ ਜਿਹੀਆਂ ਜਿਹੜੀਆਂ ਸਿੱਧੀਆਂ ਹੁੰਦੀਆਂ, ਇਹਨਾਂ ਨੂੰ ਕਰਨੇ ਦੇ ਲਈ ਗੁਰੂ ਦੀ ਜ਼ਰੂਰਤ ਜ਼ਰੂਰ ਪੈਂਦੀ ਹੈ। ਗੁਰੂ ਦੀ ਜ਼ਰੂਰਤ ਲਾਜ਼ਮੀ ਹੈ। ਜਿਨ੍ਹਾਂ ਦੇ ਗੁਰੂ ਲੋਕ ਇਸ ਸਿੱਧੀ ਨੂੰ ਕਰਵਾਉਣ ਦੇ ਲਈ, ਕਰਨੇ ਦੇ ਲਈ ਇਜਾਜ਼ਤ ਦਿੰਦੇ ਨੇ, ਉਹ ਲੋਕ ਕਰ ਸਕਦੇ ਨੇ। ਲੇਕਿਨ ਇਹਦੀ ਸਿੱਧੀ ਦੇ ਲਈ ਕੀ ਕੀ ਸਮਾਨ ਚਾਹੀਦਾ ਹੈ ਔਰ ਇਹਦੀ ਸਿੱਧੀ ਜੋ ਕਰਨੀ ਹੈ, ਇਹਦੇ ਲਈ ਆਪਾਂ ਨੂੰ ਜਿਹੜਾ ਜਿਹੜਾ ਸਮਾਨ ਲੱਗੂਗਾ ਕਿ ਪਹਿਲਾਂ ਤਾਂ ਸੱਤ ਤਰ੍ਹਾਂ ਦੀ ਮਠਿਆਈ ਲਿਆਉਣੀ ਪਵੇਗੀ, ਸੱਤ ਪਤਾਸੇ ਨਾਲ ਰੱਖਣੇ ਪੈਣਗੇ, ਸੱਤ ਲੌਂਗ, ਸੱਤ ਇਲਾਇਚੀ, ਸੱਤ ਮਿੱਠੇ ਪਾਨ, ਸੋਲਾਂ ਤਰ੍ਹਾਂ ਦਾ ਸ਼ਿੰਗਾਰ ਚਾਹੀਦਾ ਹੈ ਜੋ ਕਿ ਆਮ ਦੁਕਾਨਾਂ ਤੋਂ ਮਿਲ ਜਾਂਦਾ ਹੈ। ਪੂਰਾ ਸੋਲਾਂ ਸ਼ਿੰਗਾਰ ਹੀ ਲੈਣੇ ਨੇ। ਸੱਤ ਨਾਰੀਅਲ ਲੈਣੇ ਆ ਜੋ ਸੱਤਾਂ ਹੀ ਚੁੰਨੀਆਂ ਵੱਖਰੀਆਂ ਵੱਖਰੀਆਂ ਦੇ ਵਿੱਚ ਲਪੇਟਣੇ ਆ। ਸੱਤ ਚਿਰਾਗ ਲੈਣੇ ਆ, ਚੌਦਾਂ ਮੋਤੀਚੂਰ ਦੇ ਲੱਡੂ ਲੈਣੇ ਆ। ਇਹ ਸਾਰਾ ਸਮਾਨ ਤੁਸਾਂ ਨੇ ਲਿਜਾਣਾ ਹੈ। ਲਿਜਾ ਕੇ ਮਦਾਨ ਵਾਲੀ ਮਾਤਾ ਦੇ ਮੰਦਰ ਦੇ ਵਿੱਚ ਜਾ ਕੇ ਇਹ ਸਮਾਨ ਚੜਾਉਣਾ ਹੈ ਔਰ ਦੋ ਦੋ ਲੱਡੂ ਵੱਖਰੇ ਵੱਖਰੇ ਲਿਜਾਣੇ ਆ। ਚਾਰ ਲੱਡੂ ਗੁਰੂ ਗੋਰਖਨਾਥ ਜੀ ਦੇ ਤੇ ਦੋ ਲੱਡੂ ਨਾਂਗੇ ਗੁਰੂ ਇਸਮਾਇਲ ਜੋਗੀ ਦੇ ਦੋ ਲੱਡੂ ਦੇਣੇ ਆ, ਦੋ ਲੱਡੂ ਗੁਰੂ ਗੋਰਖਨਾਥ ਜੀ ਦੇ ਅਲੱਗ ਦੇਣੇ ਆ। ਦੋਸਤੋ, ਦੋ ਦੋ ਲੱਡੂ ਦੇਣੇ ਆ ਜਿਹੜੇ ਗੁਰੂ ਗੋਰਖਨਾਥ ਜੀ ਦੇ ਅਤੇ ਬਾਬੇ ਨਾਂਗੇ ਜੀ ਦੇ। ਇਹਨਾਂ ਦੇ ਨਾਲ ਨਾਲ ਦੋ ਲੌਂਗ ਤੇ ਦੋ ਦੋ ਇਲਾਇਚੀਆਂ, ਇੱਕ ਇੱਕ ਸਿਗਰਟ ਵੀ ਦੇਣੀ ਹੈ। ਇਹ ਸਾਰਾ ਸਮਾਨ ਤੁਸਾਂ ਨੇ ਸ਼ਨੀਵਾਰ ਵਾਲੀ ਦਿਨ ਨੂੰ ਦੇਣਾ ਹੈ, ਸ਼ਨੀਵਾਰ ਨੂੰ ਜਾਣੀ ਦੇਣਾ ਹੈ। ਤੁਸੀਂ ਇਹ ਸਾਰਾ ਸਮਾਨ ਜੇਕਰ ਸ਼ਨੀਵਾਰ ਨੂੰ ਨਹੀਂ ਤਾਂ ਮੰਗਲਵਾਰ ਵੀ ਕਰ ਸਕਦੇ ਹੋ, ਇਹ ਤੁਹਾਡੀ ਇੱਛਾ ਹੈ। ਮੰਗਲਵਾਰ ਨੂੰ ਜਾ ਕੇ ਇਹ ਸਾਰਾ ਸਮਾਨ ਚੜ੍ਹਾ ਕੇ ਮੈਦਾਨ ਵਾਲੀ ਮਾਤਾ ਦੇ ਚਰਨਾਂ ਦੇ ਵਿੱਚ ਬੇਨਤੀ ਪ੍ਰਾਰਥਨਾ ਕਰਨੀ ਹੈ ਕਿ ਸੱਤ ਸੱਤ ਤਰ੍ਹਾਂ ਦਾ ਜਿਹੜਾ ਸਮਾਨ ਰੱਖਿਆ ਇਸ ਇਹਦੇ ਨਾਲ ਜੋ ਸੱਤੇ ਹੀ ਸ਼ਕਤੀਆਂ ਚੱਲਦੀਆਂ ਉਹ ਤੁਹਾਡੇ ਨਾਲ ਚੱਲਣ ਲੱਗ ਪੈਣਗੀਆਂ।
ਬੇਨਤੀ ਪ੍ਰਾਰਥਨਾ ਕਰਨੀ ਹੈ ਕਿ ਹੇ ਮਾਤਾ ਮਦਾਨ ਮਦਾਨਣ, ਮੈਂ ਤੇਰੀ ਸਿੱਧੀ ਕਰਨ ਜਾ ਰਿਹਾ, ਤੁਸੀਂ ਮੇਰੇ ਤੇ ਕਿਰਪਾ ਕਰਨੀ ਹੈ, ਮਿਹਰ ਭਰਿਆ ਹੱਥ ਰੱਖਣਾ, ਮੈਂ ਇਸ ਸਿੱਧੀ ਦੇ ਵਿੱਚ ਸਫਲ ਹੋ ਜਾਵਾਂ। ਰੁਦਰਾਕਸ਼ ਦੀ ਮਾਲਾ ਤੇ ਰੋਜ਼ਾਨਾ ਪੰਜ ਮਾਲਾ ਦਾ ਜਾਪ ਰੋਜ਼ਾਨਾ ਕਰਨਾ ਹੈ। ਇਹ ਜੋ ਕਿ ਇਕਤਾਲੀ ਦਿਨ ਦੀ ਸਾਧਨਾ ਹੈ। ਜੇ ਕਿਤੇ ਬਾਹਰ ਜੰਗਲ ਉਜਾੜ 'ਚ ਨਹੀਂ ਕਰ ਸਕਦੇ ਤਾਂ ਫਿਰ ਆਪਣੇ ਕਿਸੇ ਕਮਰੇ ਦੇ ਵਿੱਚ ਵੀ ਕਰ ਸਕਦੇ ਹਾਂ, ਜਿਹਦੇ ਲਈ ਸਾਫ਼ ਪਾਕ ਕਮਰਾ ਹੋਣਾ ਚਾਹੀਦਾ। ਇਕਤਾਲੀ ਦਿਨ ਹੀ ਸਾਫ਼ ਪਾਕ ਰਹਿ ਕੇ ਇਹ ਸਿੱਧੀ ਕਰਨੀ ਆ, ਜਿਹਦੇ ਵਿੱਚ ਖਾਣ ਪੀਣ ਦਾ ਵੀ ਧਿਆਨ ਰੱਖਣਾ ਅਤੇ ਜਪ ਸਤ ਦਾ ਵੀ ਬਿਲਕੁਲ ਧਿਆਨ ਰੱਖਣਾ ਹੋਏਗਾ। ਦੋਸਤੋ, ਜਿਵੇਂ ਪਹਿਲਾਂ ਵੀ ਦੱਸ ਚੁੱਕਾ ਕਿ ਗੁਰੂ ਤੁਹਾਡਾ ਇਜਾਜ਼ਤ ਦਿੰਦਾ ਤਾਂ ਜ਼ਰੂਰ ਕਰਨਾ ਔਰ ਗੁਰੂ ਜੀ ਦੇ ਹੁਕਮ ਦੇ ਨਾਲ ਹੀ ਕਰ ਸਕਦੇ ਹਾਂ, ਨਹੀਂ ਤਾਂ ਜੇਕਰ ਕੋਈ ਨੁਕਸਾਨ ਹੋਵੇ ਤਾਂ ਉਹਦੇ ਜ਼ਿੰਮੇਵਾਰ ਤੁਸੀਂ ਖੁਦ ਆਪ ਹੋਵੋਗੇ। ਸੋ ਦੋਸਤੋ, ਉਹ ਜਿਹੜਾ ਮੰਤਰ ਹੈ, ਉਹ ਜਾਪ ਹੈ, ਉਹ ਇਸ ਤਰ੍ਹਾਂ ਹੈ। ਓਮ ਨਮੋ ਆਦੇਸ਼ ਗੁਰੂ ਕਾ ਆਦੇਸ਼ ਮਦਾਨਣ ਮਾਈ, ਗੌੜ ਬੰਗਾਲ ਸੇ ਤੂੰ ਆਈ, ਔਰ ਸਾਥ ਮੇਂ ਮਾਤਾ ਪਾਤੜੀ ਵਾਲੀ, ਮਾਤਾ ਬਸੰਤੀ, ਮਾਤਾ ਫੂਲਨ ਦੇ, ਮਾਤਾ ਨਥੀਆ, ਮਾਤਾ ਸ਼ਾਮ ਕੌਰ, ਮਾਤਾ ਲੂਣਾ ਚਮਾਰੀ, ਸੰਗ ਸੰਗ ਆਈ, ਧੂਲਨ ਧੂਲ ਉਡਾਤੀ ਆਈ, ਮਾਰੋ ਮਾਰ ਕਰਤੀ ਆਈ, ਭੂਤ ਪ੍ਰੇਤ ਮੇਂ ਮਚੀ ਦੁਹਾਈ, ਆਪਣੇ ਭਗਤ ਕੀ ਹੋਏ ਸਹਾਈ, ਮਾਤਾ ਮਦਾਨਣ ਸਤ ਕੀ ਸੁਆਈ, ਆਓ ਆਓ ਮਾਤਾ ਕਰੋ ਭਲਾਈ, ਜਗਤ ਮੇਂ ਹੋਏ ਸਹਾਈ, ਮੇਰੇ ਕਾਰਜ ਸਿੱਧ ਕਰੋ ਮਦਾਨਣ ਮਾਈ, ਆਓ ਆਓ ਮਦਾਨਣ ਮਾਈ, ਨਾ ਆਓ ਤੋ ਨਾਂਗੇ ਗੁਰੂ ਕੀ ਆਨ, ਗੁਰੂ ਗੋਰਖਨਾਥ ਜੀ ਕੀ ਆਨ। ਸ਼ਬਦ ਸਾਚਾ ਪਿੰਡ ਕਾਚਾ, ਦੇਖਾਂ ਮਾਤਾ ਮਦਾਨਣ ਤੇਰੇ ਸ਼ਬਦ ਕਲਾਮ ਕਾ ਤਮਾਸ਼ਾ। ਸੱਤੇ ਕਾ ਨਾਮ ਆਦੇਸ਼, ਗੁਰੂਆਂ ਕਾ ਆਦੇਸ਼, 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 ਆਦੇਸ਼। ਇਹ ਦੋਸਤੋ ਮਦਾਨ ਵਾਲੀ ਮਾਤਾ ਦਾ ਮੰਤਰ ਹੈ। ਇਸ ਮੰਤਰ ਨੂੰ ਦੱਸੀ ਹੋਈ ਵਿਧੀ ਦੇ ਅਨੁਸਾਰ ਮਿਹਨਤ ਕਰਕੇ ਜਾਪ ਕਰਨਾ ਹੈ। ਸੋ ਦੋਸਤੋ, ਜਿਹੜੇ ਵੀ ਸਤਿਕਾਰਯੋਗ ਵੀਰ ਇਸ ਮਾਤਾ ਮਦਾਨਣ ਵਾਲੇ ਜਾਪ ਨੂੰ ਸਿੱਧ ਕਰਨਾ ਚਾਹੁੰਦੇ, ਮਾਤਾ ਮਦਾਨਣ ਨੂੰ ਸਿੱਧ ਕਰਨਾ ਚਾਹੁੰਦੇ ਆ, ਉਹਨਾਂ ਨੂੰ ਇਹੀ ਬੇਨਤੀ ਹੈ ਕਿ ਤੁਸੀਂ ਭਾਈ ਦੱਸੀ ਹੋਈ ਵਿਧੀ ਦੇ ਅਨੁਸਾਰ ਜੋ ਜੋ ਸਮਾਨ ਚਾਹੀਦਾ ਉਹ ਪੂਰਾ ਸਮਾਨ ਕਰਕੇ ਤੁਸੀਂ ਇਸ ਜਾਪ ਨੂੰ ਕਰ ਸਕਦੇ ਆ। ਔਰ ਜਿਹੜੇ ਸਤਿਕਾਰਯੋਗ ਵੀਰ ਇਸ ਚੈਨਲ ਤੇ ਨਵੇਂ ਆ, ਉਹਨਾਂ ਨੂੰ ਬੇਨਤੀ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਹੈ।
ਵੀਡੀਓ ਲਾਈਕ ਕਰਨੀ ਹੈ ਔਰ ਕਮੈਂਟ ਬਾਕਸ ਦੇ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣੀ ਹੈ। ਸੋ ਦੋਸਤੋ, ਜਲਦ ਹੀ ਕਿਸੇ ਨਵੇਂ ਕਲਮੇ ਮੰਤਰ ਪਾਠ ਢਾਲੇ ਦੇ ਨਾਲ ਹਾਜ਼ਰ ਹੋਵਾਂਗੇ। ਸੋ ਦੋਸਤੋ, ਜਦ ਤੱਕ ਲਈ ਜੈ ਪੀਰਾਂ ਦੀ।